ਕਿਵੇਂ ਲੱਗਿਆ ਬਈ ਟਰੈਕਟਰ?
ਮੈਨੂੰ ਤਾਂ ਬਾਈ ਸਾਰੇ ਟਰੈਕਟਰ ਪਚਵੰਜਾ ਟਰੈਕਟਰ ਦੋ ਆ ਮੇਰੇ ਕੋਲ।
ਠੀਕ ਹੈ।
ਦੋਨੇ ਚਲਾਏ ਇੱਕ ਇੱਕ ਮੈਸੀ ਮਹਾ ਇੱਕ ਨੰਬਰ।
ਵਧੀਆ। ਜੇ ਠੀਕ ਹੈ ਜੀ, ਚਾਲ ਚਲਾਵਾ ਤਾਂ ਵਧੀਆ ਲੱਗਿਆ। ਜੇ ਰੇਟ ਦੀ ਗੱਲਬਾਤ ਕਰੀਏ?
ਰੇਟ ਨੂੰ ਦੇਖ ਕੇ ਦੂਜੇ ਟਰੈਕਟਰ ਦਾ ਇਹਦੇ ਪੰਦਰਾਂ ਪੰਦਰਾਂ ਲੱਖ ਦੇ ਬਾਈ ਇਹ ਰੇਟ ਚਾਹੁੰਦੇ ਦਿੰਦੇ।
ਠੀਕ ਹੈ, ਮਤਲਬ ਇੱਕ ਤਾਂ ਆਪਾਂ ਫੋਰ ਬਾਈ ਫੋਰ ਲੈ ਲਈਏ, ਨਾਲ ਆਪਾਂ ਛੋਟਾ ਅ, ਅ, ਹੋਰ ਰੱਖ ਸਕਦੇ ਹਾਂ।
ਇਹ ਰੇਟ ਛੋਟਾ ਹੈ, ਟਰੈਕਟਰ ਵੱਡਾ ਸਾਡਾ।
ਟਰੈਕਟਰ ਕੰਮ ਉਹਨੇ ਕੰਮ ਜ਼ਿਆਦਾ ਦਊਗਾ।
ਕੰਮ ਜ਼ਿਆਦਾ ਦਊਗੀ। ਸੱਠ ਉਣੰਜਾ ਟਰੈਕਟਰ ਹੈ, ਤਿੰਨ ਸਿਲੰਡਰ ਚ ਜੀ ਇਹ, ਤਿੰਨ ਸਿਲੰਡਰ ਆਊਗਾ ਜੀ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ ਪੀਟੀਆਈ, ਫੋਰ ਵੀਲ ਹੈ ਜੀ। ਇਹ ਦੋਨੋਂ ਹਿੱਸੇ ਕਰਾਰੋ ਦੇ ਹੈ ਜੀ। ਸੱਠ ਉਣੰਜਾ ਤਿੰਨ ਸਿਲੰਡਰ ਜੋਧਾ ਟਰੈਕਟਰ ਹੈ ਜੀ।
ਵੀਲ ਚ ਹੈ ਜੀ?
ਹਾਂਜੀ, ਇਹ ਟੂ ਵੀਲ ਚ ਹੈ ਜੀ।
ਟੂ ਵੀਲ ਡਰਾਈਵ।
ਬਹੁਤ ਵਧੀਆ ਟਰੈਕਟਰ ਹੈ ਵੀ ਜੀ।
ਇਹਦੇ ਗੇਅਰ ਕਿਹੜਾ ਆ ਜਾਂਦਾ ਜੀ?
ਇਹ ਕਿੰਨੇ
ਇਹਦਾ ਗੇਅਰ ਆਮ ਆਪਣੇ ਜਿਹੜਾ ਸਵਰਾਜ ਤੇ ਲੱਗਦਾ।
ਠੀਕ ਹੈ ਜੀ।
ਸਤਵੰਜਾ ਐਚਪੀ ਹੈ ਜੀ ਇਹ।
ਸਤਵੰਜਾ ਐਚਪੀ ਤੇ ਆ ਜਾਂਦਾ।
ਹਾਂਜੀ ਹਾਂਜੀ ਪ੍ਰਾਈਸ ਇਹਦੀ ਹੈਗੀ ਹੈ ਜੀ ਸਾਢੇ ਛੇ ਲੱਖ ਰੁਪਈਆ ਜੀ।
ਸਾਢੇ ਛੇ ਲੱਖ ਫੋਰ ਬਾਈ ਫੋਰ ਦਾ ਜੀ?
ਸਪੀਡ ਦਾ। ਫੋਰ ਵੀਲ ਦਾ ਸਵਾ ਨੌ ਲੱਖ ਰੁਪਈਆ।
ਸਵਾ ਨੌ ਲੱਖ।
ਹਾਂਜੀ।
ਠੀਕ ਹੈ ਜੀ। ਜੇ ਆਮ ਜਿਹੜੇ ਬਈ ਜੀ ਆਪਾਂ ਚੱਲੀਏ ਮਾਰਕੀਟ 'ਚ ਟਰੈਕਟਰ ਕੋਈ ਵੀ ਚੱਲ ਰਹੇ ਨੇਗੇ, ਠੀਕ ਹੈ ਜੀ, ਉਹਨਾਂ ਨਾਲੋਂ ਕਿੰਨਾ ਕੁ ਡਿਫਰੈਂਟ ਹੈ ਜੀ?
ਹਾਂਜੀ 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 ਬਹੁਤ ਡਿਫਰੈਂਟ ਹੈ ਜੀ, ਦੋ ਲੱਖ ਰੁਪਏ ਘੱਟ ਲੱਗੂਗਾ ਜੀ। ਸਤਿ ਸ਼੍ਰੀ ਅਕਾਲ ਵੀ ਕਿਸਾਨ ਭਰਾਵੋ, ਅੱਜ ਤੁਹਾਨੂੰ ਅਸੀਂ ਟਰੈਕਟਰ ਬਾਰੇ ਦੱਸਣ ਜਾ ਰਹੇ ਹਾਂ ਸਾਡੇ ਬਾਰੇ, ਜੋ ਕਿ ਸੱਠ ਉਣੰਜਾ ਟਰੈਕਟਰ ਹੈ, ਤਿੰਨ ਸਿਲੰਡਰ 'ਚ ਜੀ ਇਹ, ਤਿੰਨ ਸਿਲੰਡਰ ਆਊਗਾ ਜੀ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ ਪੀਟੀਆਈ, ਫੋਰ ਵੀਲ ਹੈ ਜੀ। ਇਹ ਦੋਨੋਂ ਹਿੱਸੇ ਕਰਾਰੋ ਦੇ ਹੈ ਜੀ।
ਠੀਕ ਹੈ ਜੀ।
ਜਿਹੜੀ ਲਿਫਟ ਦੀ ਕਪੈਸਿਟੀ ਹੈ ਪੱਚੀ ਸੌ ਕਿਲੋ ਦੀ ਹੈ ਜੀ।
ਠੀਕ ਹੈ ਜੀ।
ਯਾਨੀ ਕਿ ਪੱਚੀ ਕੁਇੰਟਲ ਦੀ ਹੈ ਜੀ।
ਠੀਕ ਹੈ ਜੀ।
ਆ ਦੇਖ ਲਓ ਸੀ, ਆਈ ਪੀਟੀ ਹੋਊਗਾ ਜੀ ਇਹ।
ਆਈ ਪੀਟੀਓ ਹੋਊਗਾ ਜੀ।
ਹਾਂਜੀ ਹਾਂਜੀ ਸਾਈਡ ਗੇਅਰ ਹੈ ਜੀ।
ਸਾਈਡ ਗੇਅਰ ਹੈਗਾ। ਠੀਕ।
ਕਰਾਰੋ ਹਿੱਸਾ ਵੀ ਜੀ।
ਠੀਕ ਹੈ ਜੀ।
ਮੂਹਰਲੇ ਸਵੀ ਕਰਾਰੋ।
ਖੁੱਲੇ ਪਲੇਟਫਾਰਮ 'ਚ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜੇ ਗੱਲਬਾਤ ਕਰੀਏ ਬਾਈ ਜੀ ਹਾਰਸ ਪਾਵਰ ਦੀ?
ਹਾਰਸ ਪਾਵਰ ਸਤਵੰਜਾ ਐਚਪੀ ਹੈ ਜੀ। ਹਾਂ, ਸਤਵੰਜਾ ਤੋਂ ਸੱਠ ਲਾਉਂਦਾ ਜੀ ਇਹ।
ਸਤਵੰਜਾ ਐਚਪੀ। ਠੀਕ ਹੈ ਜੀ। ਇਹ ਨੌ ਸੀਆਰਡੀ ਚ ਆ ਜਾਂਦਾ ਜੀ?
ਹਾਂ, ਨੌਨ ਸੀਡੀ ਆ ਜੀ।
ਠੀਕ ਹੈ ਜੀ। ਤੇ ਜੇ ਆਵਾਜ਼ ਦੀ ਗੱਲਬਾਤ ਕਰੀਏ ਜੀ ਇਹਦੀ?
ਬਹੁਤ ਪਿਆਰੀ ਆਵਾਜ਼, ਸਟਾਰਟ ਕਰਕੇ ਵੇਖ ਸਕਦੇ ਹੋ ਜੀ, ਚਲਾ ਕੇ ਵੇਖ ਸਕਦੇ ਹੋ।
ਸਟਾਰਟ ਕਰਕੇ, ਮਤਲਬ ਕੰਨ ਜਿਹਦਾ ਨਹੀਂ ਖਾਂਦਾ ਜੀ?
ਨਾ ਨਾ, ਨਹੀਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੀ ਆਪਾਂ ਕਹੀਏ ਹਿੱਸਾ ਆ ਗਿਆ ਨਾ ਜੀ ਇਹਦਾ?
ਹਾਂਜੀ ਹਾਂਜੀ ਆਹ ਸਪੋਰਟਾਂ ਲਾਈਆਂ ਸਪੈਸ਼ਲ।
ਠੀਕ ਹੈ ਜੀ।
ਸਪੈਸ਼ਲ ਸਪੋਰਟਾਂ ਲਾਈਆਂ ਜੀ।
ਠੀਕ ਹੈ ਜੀ।
ਆਵਾਜ਼ ਦੇਖੋ ਜੀ।
ਟਰੈਕਟਰ ਦੀ।
ਬਹੁਤ ਪਿਆਰੀ ਆਵਾਜ਼ ਹੈ। ਆ ਦੇਖੋ ਆਵਾਜ਼ ਜੀ, ਪੂਰੀ ਪਿਆਰੀ ਆਵਾਜ਼ ਹੈ।
ਆਇਲ ਬ੍ਰੇਕਾਂ ਆ ਗਿਆ ਜੀ।
ਬਹੁਤ ਦੇਖਾ ਜੀ। ਸਾਹਮਣੇ ਗੇਅਰਾਂ 'ਚ ਬੈਕ ਹੋ ਜੂਗਾ ਜੀ।
ਠੀਕ ਹੈ ਜੀ।
ਤੇ ਦੂਜੇ ਗੇਅਰ 'ਚ ਗਾਂਹ ਜਾਂਦਾ ਹੈ, ਉਸੇ ਬੈਕ ਹੋ ਜੂ, ਡਬਲ ਪੀਟ ਹੋ ਜੀ ਇਹ।
ਠੀਕ ਹੈ, ਮਤਲਬ ਇਹ ਚੇਂਜਰ ਵਾਲਾ ਆ ਗਿਆ ਜੀ?
ਹਾਂਜੀ, ਇਹ ਚੇਂਜ ਆ ਗਿਆ।
ਠੀਕ ਹੈ, ਡਬਲ ਪੀਟੀ ਆ ਗਿਆ ਮਿੱਤਰੋ।
ਹਾਂਜੀ।
ਤੇ ਆਪਾਂ ਜਿਵੇਂ ਪੰਜਾਬੀ ਚ ਕਹਿੰਦੇ ਨੇ ਬੱਠਲ ਜਿੱਡਾ ਆਪਾਂ ਇਹ ਕਹਿ ਲਈਏ ਨਾ ਬਾਈ ਜੀ ਇਹਦਾ। ਠੀਕ ਹੈ ਬਾਈ ਜੀ।
ਦੂਸਰਾ ਟਰੈਕਟਰ ਤੁਹਾਨੂੰ ਦੱਸਦੇ ਆ ਜੀ।
ਤੇ ਇਹਦੇ ਬਾਰੇ ਦੱਸ ਦਿਓ ਹੁਣ ਬਾਈ ਜੀ।
ਇਹ ਸਾਡਾ ਸੱਠ ਜਾਂ ਤਿੰਨ ਸਿਲੰਡਰ ਜੋਧਾ ਟਰੈਕਟਰ ਹੈ ਜੀ।
ਟੂ ਵੀਲ ਚ ਹੈ ਜੀ?
ਹਾਂਜੀ, ਇਹ ਟੂ ਵੀਲ ਚ ਹੈ ਜੀ।
ਟੂ ਵੀਲ ਡਰਾਈਵ।
ਬਹੁਤ ਵਧੀਆ ਟਰੈਕਟਰ ਹੈ ਵੀ ਜੀ।
ਇਹਦੇ ਗੇਅਰ ਕਿਹੜਾ ਆ ਜਾਂਦਾ ਜੀ?
ਇਹ ਕਿੰਨੇ
ਇਹਦਾ ਗੇਅਰ ਆਮ ਆਪਣੇ ਜਿਹੜਾ ਸਵਰਾਜ ਤੇ ਲੱਗਦਾ।
ਠੀਕ ਹੈ ਜੀ।
ਸਤਵੰਜਾ ਐਚਪੀ ਹੈ ਜੀ ਇਹ।
ਸਤਵੰਜਾ ਐਚਪੀ ਤੇ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ
ਤੇ ਕਿੰਨੇ ਸੀਸੀ ਚ ਆ ਜਾਂਦਾ ਜੀ ਇਹ?
ਇਹ ਇਕਤਾਲੀ ਸੌ ਸੀਸੀ ਹੈ ਜੀ।
ਠੀਕ ਹੈ ਜੀ, ਇਕਤਾਲੀ ਸੌ ਪਲੱਸ ਸੀਸੀ ਚ ਆ ਜਾਂਦਾ ਹੈਗਾ।
ਹਾਂਜੀ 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 ਹਾਂਜੀ
ਠੀਕ ਹੈ ਜੀ, ਤੇ ਪੰਜ ਸਟਾਰ ਚ ਆ ਗਿਆ ਨਾ ਜੀ ਇਹ?
ਹਾਂਜੀ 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 ਹਾਂਜੀ, ਇੱਕ ਥ੍ਰੀ ਸਪੀਡ ਆਉਂਦਾ, ਇੱਕ ਟੂ ਸਪੀਡ ਆਉਂਦਾ ਜੀ।
ਠੀਕ ਹੈ ਜੀ, ਇਹਦੇ ਵਿੱਚ ਵੀ ਦੋ ਮਾਡਲ ਆਉਂਦੇ ਨੇ ਨਾ ਜੀ? ਅੱਛਾ ਜੀ, ਇੱਕ ਤਿੰਨ ਸਪੀਡ ਚ ਆ ਜਾਂਦਾ ਹੈਗਾ, ਇੱਕ ਦੋ ਸਪੀਡ ਦੇ ਵਿੱਚ ਆ ਜਾਂਦਾ ਹੈਗਾ ਨਾ ਬਾਈ ਜੀ?
ਇਹ ਟੂ ਸਪੀਡ ਆ ਜੀ। ਹਾਂਜੀ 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 ਕਰੀਪਰ ਗੇਅਰ ਲੱਗਦਾ ਜੀ ਇਹਨੂੰ।
ਤੇ ਠੀਕ ਹੈ ਜੀ, ਤੇ ਟਾਇਰ ਇਹਨੂੰ ਮਿਲਣਗੇ ਜੀ?
ਹਾਂਜੀ ਹਾਂਜੀ ਸੋਲਾਂ ਨੌ ਅਠਾਈ।
ਸੋਲਾਂ ਨੂੰ ਅਠਾਈ ਦੇ ਟਾਇਰ ਮਿਲਣਗੇ।
ਮੂਹਰਲੇ ਸੱਤ ਪੰਜਾਹ ਦੇ ਜੀ।
ਠੀਕ ਹੈ ਜੀ, ਤੇ ਬਾਕੀ ਜੇ ਗੱਲਬਾਤ ਕਰੀਏ ਬਾਈ ਜੀ।
ਹਾਂਜੀ। ਜਿਹੜਾ ਇਹ ਇੰਜਨ ਆ ਜੀ, ਐਚ ਐਮ ਟੀ ਦਾ ਇੰਜਨ ਆ ਜੀ ਇਹ ਜੀ।
ਹਾਂਜੀ, ਠੀਕ ਹੈ ਜੀ, ਮਤਲਬ
ਹਾਂਜੀ
ਅੱਠ ਗਿਆਰਾਂ ਦਾ।
ਮਸ਼ਹੂਰ ਇੰਜਨ ਕਹਿ ਦਈਏ ਨਾ ਬਾਈ ਜੀ।
ਹਾਂਜੀ ਹਾਂ, ਬਹੁਤ ਵਧੀਆ ਇੰਜਨ ਆ ਜੀ।
ਠੀਕ ਹੈ ਜੀ,
ਵੀਹ ਸਾਲ ਤੱਕ ਨਹੀਂ ਇੰਜਨ ਖੁੱਲਦਾ ਜੀ ਇਹਦਾ, ਜੇ ਤੇਲ ਪਾਣੀ ਦੀ ਗੌਰ ਰਹੂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸਰਵਿਸ ਦੀ ਗੱਲਬਾਤ ਕਰੀਏ ਬਾਈ ਜੀ।
ਸਰਵਿਸ ਪੂਰੀ ਟੌਪ ਆ ਸਾਡੀ।
ਠੀਕ ਹੈ ਜੀ,
ਬਾਕੀ ਇਹਦਾ ਹੋਰ ਆ ਜੀ, ਸਰਕਾਰੀ ਬੈਂਕਾਂ ਤੋਂ ਲੋਨ ਹੋ ਜਾਂਦੇ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਸਰਕਾਰੀ ਬੈਂਕਾਂ ਤੋਂ ਲੋਨ ਵੀ ਹੋ ਜਾਂਦਾ ਗਾ। ਠੀਕ ਹੈ ਜੀ, ਠੀਕ ਹੈ ਜੀ, ਡਿਜੀਟਲ ਮੀਟਰ ਵਾਲਾ ਆ ਗਿਆ ਨਾ ਜੀ?
ਹਾਂਜੀ ਹਾਂਜੀ, ਬਹੁਤ ਹੀ ਯਾਨੀ ਕਿ ਵਿਆਜ ਘੱਟ ਆ ਉਹਦਾ ਜੀ। ਹਾਂਜੀ, ਡਿਜੀਟਲ ਮੀਟਰ। ਹਾਂਜੀ ਹਾਂਜੀ।
ਠੀਕ ਹੈ ਜੀ, ਤੇ
ਇਹ ਕਿੰਨੇ ਸਿਲੰਡਰ ਚ ਆ ਜਾਂਦਾ ਜੀ?
ਇਹ ਤਿੰਨ ਸਿਲੰਡਰ ਜੀ ਜੀ।
ਠੀਕ ਹੈ ਜੀ,
ਹਾਂਜੀ,
ਤਿੰਨ ਸਿਲੰਡਰ।
ਚਲੋ ਮਿੱਤਰੋ, ਤਿੰਨ ਸਿਲੰਡਰ ਦੇ ਵਿੱਚ ਆ ਜਾਂਦਾ ਗਾ। ਤੇ ਕਲਰ ਬਾਈ ਜੀ ਇਹਦੇ ਵਿੱਚ?
ਕਲਰ ਰੈੱਡ ਆਉਂਦਾ ਜੀ।
ਰੈੱਡ ਕਲਰ ਆਉਂਦਾ ਗਾ।
ਹਾਂਜੀ ਹਾਂਜੀ, ਰੈੱਡ ਕਲਰ ਆਉਂਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਮਿੱਤਰੋ ਚੈੱਕ ਕਰ ਸਕਦੇ ਹੋਗੇ, ਠੀਕ ਹੈ ਬਾਈ ਜੀ, ਰੈੱਡ ਕਲਰ ਦੇ ਵਿੱਚ ਆ ਜਾਂਦਾ ਗਾ।
ਰੈੱਡ ਕਲਰ ਦੇ ਵਿੱਚ ਮਿਲ ਜੂ ਬਈ ਤੁਹਾਨੂੰ ਇਹ।
ਤੇ ਮਗਰਾਟ ਡਿਫਰੈਂਟ ਆ ਗਿਆ ਨਾ ਬਾਈ ਜੀ, ਅੱਗੇ ਨਾਲੋਂ
ਸਤਵੰਜਾ ਐਚ ਪੀ ਚ ਇਹ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਜੌਂਡੀਅਰ ਵਾਲਾ ਲੱਤ ਬਰਾੜ ਜੀ।
ਚੇਂਜ ਕਰਤੇ ਜੀ। ਠੀਕ ਹੈ ਜੀ, ਤੇ
ਹਾਂਜੀ,
ਜੌਂਡੀਅਰ ਵਾਲੇ ਮਗਰਾਟ।
ਇਹਦੀ ਲਿਫਟ ਕੰਪੈਸਿਟੀ ਦੀ ਗੱਲਬਾਤ ਕਰੀਏ ਜੀ।
ਇਹਦੀ ਇੱਕੀ ਸੌ ਕਿਲੋ ਦੀ।
ਠੀਕ ਹੈ ਜੀ, ਤੇ ਪੀਟੀਓ ਬਾਈ ਜੀ?
ਹਾਂਜੀ, ਪੀਟੀਓ ਪੰਜ ਸੌ ਚਾਲੀ ਚੱਕਰ।
ਪੰਜ ਸੌ ਚਾਲੀ ਹੈ ਜੀ ਇਕੱਲਾ?
ਹਾਂਜੀ ਹਾਂਜੀ,
ਪੰਜ ਸੌ ਚਾਲੀ ਪੀਟੀਓ ਆ ਗਏ, ਇੱਕੀ ਸੌ ਕੇਜੀ ਲਿਫਟ ਕਪੈਸਿਟੀ, ਡਬਲ ਡਿਸਟ੍ਰੀਬਿਊਟਰ
ਪੰਜ ਸੌ ਚਾਲੀ, ਠੀਕ ਹੈ ਜੀ। ਤੇ ਜਿਹੜਾ ਤਿੰਨ ਸਪੀਡ ਆ ਜਾਂਦਾ ਜੀ, ਉਹਦੇ ਪੰਜ ਸੌ ਚਾਲੀ ਹੀ ਆ ਜਾਂਦਾ ਨਾ ਜੀ?
ਉਹ ਚ ਇਹਨੂੰ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਫੋਰ ਵੀਲ 'ਚ ਫਰਕ ਪੈਂਦਾ ਗਾ।
ਫੋਰ ਵੀਲ 'ਚ ਫਰਕ ਪੈਂਦਾ ਜੀ। ਉਹਦੀ ਇੱਕ ਹਜ਼ਾਰ ਚਾਲੀ ਤੇ ਪੰਜ ਸੌ ਚਾਲੀ ਦੋਨੋਂ ਆਉਂਦੇ ਆ, ਜਿਹੜੀ ਮਰਜ਼ੀ ਲਿਆ।
ਠੀਕ ਹੈ ਜੀ, ਤੇ ਇਹਦੀ ਆਵਾਜ਼ ਦੀ ਗੱਲਬਾਤ ਕਰੀਏ ਜੀ।
ਆਵਾਜ਼ ਇਹਦੀ ਬਹੁਤ ਪਿਆਰੀ ਹੈ ਜੀ।
ਠੀਕ ਹੈ ਜੀ, ਤੇ ਸੀਟ ਵਗੈਰਾ ਐਡਜਸਟੇਬਲ ਸੀਟ ਹੈ ਜੀ ਬਾਈ ਜੀ?
ਹਾਂਜੀ ਹਾਂਜੀ, ਐਡਜਸਟ ਹੋਇਆ ਹੈ।
ਠੀਕ ਹੈ ਜੀ, ਐਡਜਸਟੇਬਲ ਸੀਟ ਹੈ ਬਾਈ ਜੀ। ਤੇ ਸਾਡੇ ਡਿਸਟ੍ਰੀਬਿਊਟਰ ਜੀ ਇਹ ਚ?
ਹਾਂਜੀ,
ਡਬਲ ਹੈ,
ਆਉਂਦਾ ਜੀ, ਡਬਲ
ਡਬਲ ਡਿਸਟ੍ਰੀਬਿਊਟਰ ਹੈਗਾ।
ਡਬਲ ਡਿਸਟ੍ਰੀਬਿਊਟਰ ਚ ਆ ਜਾਂਦਾ।
ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ ਵੀਡੀਓ ਆਉਂਦਾ ਜੀ,
ਦੇਖੋ ਜੀ,
ਠੀਕ ਹੈ ਜੀ, ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ। ਹਾਂਜੀ,
ਤੇ ਜੇ ਇਹਦੇ ਪ੍ਰਾਈਸ ਦੀ ਗੱਲਬਾਤ ਕਰੀਏ ਜੀ?
ਪ੍ਰਾਈਜ਼ ਇਹਦੀ ਹੈਗੀ ਹੈ ਜੀ ਸਾਢੇ ਛੇ ਲੱਖ ਰੁਪਈਆ ਜੀ, ਟੂ ਸਪੀਡ ਦਾ
ਸਾਢੇ ਛੇ ਲੱਖ ਤੇ ਨਗਦ ਦਾ ਜਾਂ ਲੋਨ ਦਾ ਬਾਈ ਜੀ?
ਟੂ ਸਪੀਡ।
ਨਗਦ ਦਾ ਜੀ।
ਨਗਦ ਦਾ।
ਹਾਂਜੀ ਹਾਂਜੀ, ਉਹ ਨਹੀਂ ਵਿੱਚ ਕੱਟਿਆ ਜਾਂਦਾ ਜੀ ਇਹਦਾ।
ਠੀਕ ਹੈ। ਜੇ ਪੁਰਾਣਾ ਟਰੈਕਟਰ ਕਟਵਾਉਣਾ ਹੋਵੇ? ਠੀਕ ਹੈ ਜੀ, ਜੇ ਪੁਰਾਣਾ ਟਰੈਕਟਰ ਕਟਵਾਉਣਾ ਪਏ ਫਿਰ ਉਹ ਜਿਹਾ ਰੇਟ ਹੋ ਜਾਂਦਾ ਨਾ ਜੀ, ਨਗਦ ਦਾ
ਹਾਂ, ਜਾਂ ਫਿਰ ਜੇ ਜੇ ਕਟਾਉਣਾ ਤਾਂ ਉਹ ਰੇਟ 'ਚ।
ਰੇਟ ਤੇ ਹੋ ਜਾਊਗਾ।
ਹਾਂਜੀ, ਜਿੰਨਾ ਟਰੈਕਟਰ ਵਿਕਣ ਵਾਲਾ ਹੈ, ਜ਼ਿਆਦਾ ਮਹਿੰਗਾ ਨਹੀਂ ਕੱਟਿਆ ਜਾਣਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਫੋਰ ਬਾਈ ਫੋਰ ਦਾ ਜੀ?
ਫੋਰ ਵੀਲ ਦਾ ਸਵਾ ਨੌ ਲੱਖ ਰੁਪਈਆ।
ਸਵਾ ਨੌ ਲੱਖ ਰੁਪਇਆ।
ਹਾਂਜੀ
ਠੀਕ ਹੈ ਜੀ। ਜੇ ਆਮ ਜਿਹੜੇ ਬਾਈ ਜੀ ਆਪਾਂ ਚੱਲੀਏ ਮਾਰਕੀਟ 'ਚ ਟਰੈਕਟਰ ਕੋਈ ਵੀ ਚੱਲ ਰਹੇ ਨੇਗੇ, ਠੀਕ ਹੈ ਜੀ, ਉਹਨਾਂ ਨਾਲੋਂ ਕਿੰਨਾ ਕੁ ਡਿਫਰੈਂਟ ਆ ਜੀ?
ਹਾਂਜੀ ਹਾਂਜੀ ਹਾਂਜੀ, ਬਹੁਤ ਡਿਫਰੈਂਟ ਹੈ ਜੀ, ਦੋ ਲੱਖ ਰੁਪਏ ਘੱਟ ਲੱਗੂਗਾ ਜੀ।
ਠੀਕ ਹੈ ਜੀ,
ਜੇ ਜ਼ਿਮੀਦਾਰ ਪੰਜ ਸਾਲ ਟਰੈਕਟਰ ਰੱਖਦਾ ਜੀ, ਪੰਜ ਸਾਲਾਂ ਮੈਂ ਮਤਲਬ ਫ੍ਰੀ ਹੋ ਜਾਂਦਾ ਦੋ ਲੱਖ।
ਠੀਕ ਹੈ ਜੀ, ਪੰਜ ਸਾਲਾਂ।
ਹਾਂਜੀ ਹਾਂ, ਹਾਂਜੀ,
ਠੀਕ ਹੈ ਜੀ। ਮਤਲਬ ਕਿਤੇ ਜੇ ਆਪਾਂ ਹੋਰ ਮਾਰਕੀਟ ਚੱਲ ਰਹੇ ਇੱਕ ਟਰੈਕਟਰ ਲੈਣਾ, ਉਹਦੇ ਨਾਲ ਛੋਟਾ ਟਰੈਕਟਰ ਵੀ ਮਿਲ ਜੂਗਾ ਨਾ ਬਾਈ ਜੀ?
ਮਿਲ ਜੂਗਾ, ਮਿਲ ਜੂਗਾ। ਹਾਂਜੀ ਹਾਂਜੀ, ਇਹ ਰੇਟ ਛੋਟਾ ਹੈ, ਟਰੈਕਟਰ ਵੱਡਾ ਸਾਡਾ।
ਠੀਕ ਆ ਬਾਈ ਜੀ। ਤੇ ਜੇ ਟਰੈਕਟਰ ਵੱਡਾ ਕੰਮ ਉਹ ਨਹੀਂ ਹੁੰਦਾ ਗਾ, ਕੰਮ ਜ਼ਿਆਦਾ ਦਊਗਾ।
ਹਾਂਜੀ ਹਾਂ, ਕੰਮ ਜ਼ਿਆਦਾ ਦਊਗਾ ਜੀ, ਕੰਮ ਜ਼ਿਆਦਾ ਦਊਗਾ ਜੀ।
ਠੀਕ ਆ ਜੀ।
ਹਾਂਜੀ,
ਤੇ ਆਉਣਾ ਕਿੱਥੇ ਬਾਈ ਜੀ ਜੇ ਕਿਸੇ ਨੇ ਖਰੀਦਣਾ ਹੋਵੇ?
ਇਹ ਰਾਮਪੁਰਾ ਫੂਲ ਆਉਣਾ ਪਊਗਾ ਜੀ, ਮੇਨ ਹਾਈਵੇ ਰੋਡ ਤੇ ਸਾਡੀ ਏਜੰਸੀ ਹੈ Guru Kashi Tractor ਦੇ ਨਾਮ ਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਸ ਤਰ੍ਹਾਂ ਹੀ ਆਪਣੀ ਉੱਥੇ ਹੈ ਜੀ ਬਠਿੰਡਾ ਆਈਟੀਆਈ ਚੌਂਕ ਤੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਾਂ ਇਹਦੇ ਮਤਲਬ ਡੈਮੋ ਲਾਈ ਸੀਗੀ ਅਹ ਭੁੰਦੜ ਵੀ ਗਏ, ਕਿਵੇਂ ਦਾ ਰਿਸਪੌਂਸ ਰਿਹਾ ਬਾਈ?
ਹਾਂਜੀ, ਬਹੁਤ ਵਧੀਆ ਰਿਸਪੌਂਸ ਰਿਹਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਪੂਰੇ ਖੁਸ਼ ਆ ਜੀ।
ਕਿਸਾਨ ਵੀਰ ਖੁਸ਼ ਨੇ ਜੀ? ਠੀਕ ਹੈ ਬਾਈ ਜੀ। ਚਲੋ ਮਿੱਤਰੋ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਬਾਈ ਜੀ, ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੰਟੈਕਟ ਨੰਬਰ ਜੀ ਆਪਣਾ?
ਤਰਾਨਵੇਂ ਇੱਕ ਸੌ ਪਝੱਤਰ ਗਿਆਰਾਂ ਤਿੰਨ ਸੌ ਸੱਠ ਤੇਰਾ ਤੁਸੀਂ ਤੇਰਾ
ਤੇ ਗਰਮੀ ਆਉਂਦੀ ਹੈ।
ਲੋਨ ਵਗੈਰਾ ਹੋਊ ਜੀ?
ਅਠਾਨਵੇਂ ਇੱਕ ਸੌ ਪੰਜਾਹ ਅਠਾਨਵੇਂ ਇੱਕ ਸੌ ਪੰਜਾਹ ਛੱਤੀ ਨੌ ਸੌ ਵੀਹ,
ਅਠਾਨਵੇਂ ਇੱਕ ਸੌ ਪੰਜਾਹ ਛੱਤੀ ਨੌ ਸੌ ਵੀਹ।
ਅਠਾਨਵੇਂ ਸੱਤ ਸੌ ਤਿਰਾਸੀ ਜ਼ੀਰੋ ਇਕਤਾਲੀ ਅਠਾਸੀ।
ਠੀਕ
ਇਹ ਸਤਗੁਰ ਹੈ, ਪਹਿਲਾਂ ਵਾਲਾ ਬਲਵਿੰਦਰ ਸਿੰਘ ਸੀਗਾ, ਇਹ ਸਤਗੁਰ ਦਾ ਨਾਮ ਹੈ, ਸਤਗੁਰ ਸਿੰਘ ਸੱਤਾ।
ਠੀਕ ਹੈ ਜੀ, ਠੀਕ ਹੈ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ।
ਬਸ ਉਹ ਸ਼ਾਰਟ ਹੈਗੇ ਨੇ, ਮੈਂ ਵਿੱਚ ਸ਼ਾਰਟ ਲਾ ਦੂੰ। ਤਾਂ ਬਈ ਆਹ ਬਾਈ ਨਾ ਬਾਹਲਾ ਗਰਮ ਹੋਇਆ ਫਿਰਦਾ। ਕਿਵੇਂ ਬਾਈ, ਕੀ ਹਾਲ ਨੇ?
ਟਰੈਕਟਰ ਬਹੁਤ ਵਧੀਆ।
ਵਧੀਆ ਬਾਈ।
ਹਾਂਜੀ, ਮੈਨੂੰ ਤਾਂ ਬਾਈ ਸਾਰੇ ਟਰੈਕਟਰ ਨਾਲ ਪਚਵੰਜਾ ਟਰੈਕਟਰ ਦੋ ਆ ਮੇਰੇ ਕੋਲ, ਦੋਨੇ ਚਲਾਏ, ਇੱਕ ਤੇਈ ਮਾਡਲ ਹੈ।
ਕਿਵੇਂ ਲੱਗਿਆ ਬਾਈ ਟਰੈਕਟਰ? ਠੀਕ ਹੈ,
ਇੱਕ ਮੈਸੀ ਵੀ ਹੈ।
ਹਾਂ, ਮੈਂ ਤਾਂ ਚੱਲ ਛੋਟਾ ਪਰ ਲੋਕਲ ਰੱਖਿਆ ਵਾ ਤਾਂ, ਪਰ ਟਰੈਕਟਰ ਟਰੈਕਟਰ ਹੀ ਹੈ, ਟਰੈਕਟਰ 'ਚ ਕੋਈ ਤਫਾ ਨਹੀਂ ਜੇ ਕੋਈ ਮਹਾ ਇੱਕ ਨੰਬਰ।
ਠੀਕ ਹੈ, ਵਧੀਆ। ਜੇ ਠੀਕ ਹੈ ਜੀ, ਚਾਲ ਚਲਾਵਾ ਤਾਂ ਵਧੀਆ ਲੱਗਿਆ।
ਮਹਾ ਰੇਟ ਨੂੰ ਦੇਖ ਕੇ ਦੂਜੇ ਟਰੈਕਟਰ ਦਾ ਇਹਦੇ ਪੰਦਰਾਂ ਪੰਦਰਾਂ ਲੱਖ ਦੇ ਬਾਈ ਇਹ ਰੇਟ ਚ ਆਉਂਦੇ ਦਿੰਦੇ।
ਜੇ ਰੇਟ ਦੀ ਗੱਲਬਾਤ ਕਰੀਏ ਬਾਈ? ਠੀਕ ਹੈ, ਮਤਲਬ ਇੱਕ ਤਾਂ ਆਪਾਂ ਫੋਰ ਬਾਈ ਫੋਰ ਲੈ ਲਈਏ, ਨਾਲ ਆਪਾਂ ਛੋਟਾ ਹੋਰ ਰੱਖ ਸਕਦੇ ਨਾ ਬਾਈ।
ਇਹ ਟਰੈਕਟਰ ਟਰੈਕਟਰ ਵੀ ਹੋਰ, ਹਾਂ ਛੋਟਾ ਤਾਂ ਰੱਖ ਸਕਦੇ ਆ, ਬਾਕੀ ਨਾਲ ਟਰੈਕਟਰ ਜਿਹੜੀ ਵੱਡੀ ਗੁਣਵੱਤਾ ਇਹ ਹੈ ਨਾ, ਇੱਕ ਤਾਂ ਜੰਮਦਾ ਹੈ ਭੈਣ ਦਾ ਟਰੈਕਟਰ ਦਾ ਬਹੁਤ ਜ਼ਿਆਦਾ, ਚਲਾਈ ਬਹੁਤ ਸਾਫ਼ ਹੈ ਟਰੈਕਟਰ ਦੀ।
ਠੀਕ ਹੈ, ਚਲਾਈ ਬਹੁਤ ਸਾਫ ਆ।
ਹਾਂ, ਤੇ ਡੀਜ਼ਲ ਦਾ ਖਰਚਾ ਵੀ ਬਾਈ ਕਹਿੰਦੇ ਬਹੁਤ ਘੱਟ, ਬਾਕੀ ਤਾਂ ਚਲਾਏ ਪਰ ਬਾਕੀ ਊਂ ਟਰੈਕਟਰ ਦਾ ਦੇਖੀ ਦੇਖਦੇ ਵੀ ਪਤਾ ਲੱਗ ਜਾਂਦਾ ਬੈਠੇ ਸਾਰ।
ਠੀਕ, ਦੇਖੇ ਤੋਂ ਪਤਾ ਲੱਗ ਜਾਂਦਾ ਨਾ।
ਹਾਂ
ਮਤਲਬ ਜਿਹੜੇ ਆਮ ਟਰੈਕਟਰ ਨੇ ਬਈ ਆਪਾਂ ਹੋਰ ਲੈਣੇ ਹੈਗੇ, ਉਹ ਤਕਰੀਬਨ ਪੰਜ ਪੰਜ ਛੇ ਛੇ ਸਾਲਾਂ ਚ ਫ੍ਰੀ ਹੁੰਦੇ ਨੇ ਨਾ ਬਈ।
ਬਾਈ ਯਾਰ ਫਰੀ ਤਾਂ ਹੁੰਦਾ। ਬਾਕੀ ਜੀ ਬਾਈ ਜੀ ਗੱਲ ਇੱਕ ਇਹ ਹੋਰ ਹੈ, ਇਹ ਚ ਵੱਡੀ ਖਾਸੀਅਤ ਵੀ ਜਿਹੜਾ ਟਰੈਕਟਰ ਹੈ ਨਾ, ਇਹ ਟਰੈਕਟਰ ਜਿਹੜਾ ਬੰਦਾ ਚਲਾਊਗਾ ਉਹ ਚਲਾਏ ਤੋਂ ਹੀ ਪਤਾ ਲੱਗਦਾ।
ਹਾਂਜੀ,
ਅਸੀਂ ਮੈਨੂੰ ਟਰੈਕਟਰ ਚਲਾਉਂਦੇ ਨੂੰ ਮੈਂ ਲਾ ਲਓ ਵੀ ਛਿਆਨਵੇਂ ਸਤਾਨਵੇਂ ਤੋਂ ਟਰੈਕਟਰਾਂ ਦਾ ਕੰਮ ਹੀ ਕਰਦਾ ਚਲਾਉਣਾ, ਪਰ ਜ਼ਿਆਦਾ ਟਰੈਕਟਰ ਅੱਠ ਸੌ ਪਚਵੰਜਾ ਹੀ ਰੱਖਿਆ ਸ਼ੁਰੂ ਤੋਂ, ਜਾਂ ਫੋਰ ਟਰੈਕਟਰ ਵਾਹਿਆ, ਪਰ ਆਹ ਟਰੈਕਟਰ ਨਾਲ ਦਾ ਟਰੈਕਟਰ ਨਹੀਂ ਦੇਖਿਆ ਮੈਂ।
ਚਲੋ ਠੀਕ ਹੈ, ਠੀਕ ਹੈ ਜੀ,
ਟਰੈਕਟਰ ਮੇਰੇ ਕੋਲ ਤੇਈ ਮਾਡਲ ਖੜਾ ਘਰੇ, ਨੌ ਮਾਡਲ ਟਰੈਕਟਰ ਹੈ, ਨਾਲੇ ਚਲਾ ਕੇ ਦੇਖ ਲੈਂਦਾ।
ਠੀਕ ਹੈ,
ਪਰ ਇਹ ਚੀਜ਼ ਜਿਹੜੀ ਖਾਸੀਅਤ ਹੈ ਇਹ ਤਾਂ ਬਹੁਤ ਵਧੀਆ ਚੀਜ਼ ਹੈ ਟਰੈਕਟਰ।
ਠੀਕ ਹੈ ਜੀ, ਠੀਕ ਹੈ। ਕਰ ਦਈਏ ਬੁੱਕ ਬਾਈ ਤੁਹਾਡਾ?
ਬਸ ਬੁੱਕ ਮਨਪ੍ਰੀਤ ਦਾ ਕਰ ਦੇ, ਬਸ ਹੋ ਗਿਆ ਮੇਰਾ, ਹੋ ਗਿਆ ਤੇਰਾ ਹੋ ਗਿਆ।
ਠੀਕ ਆ ਬਾਈ। ਤੇ ਆ ਬਾਈ ਹੈਗਾ, ਕਿਉਂ ਬਾਈ ਕਿਵੇਂ ਲੱਗਿਆ ਬਾਈ ਚਾਲ ਚਲਾ?
ਕੋਈ ਨਾ ਕਰ ਦਾਂਗੇ ਬਈ। ਵਧੀਆ ਲੱਗਿਆ ਬਈ, ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ।
ਹਾਂਜੀ, ਚਲਾਵਾ ਚਲੂਵਾ ਵਧੀਆ ਟਰੈਕਟਰ ਦਾ।
ਠੀਕ ਆ, ਠੀਕ ਆ, ਠੀਕ ਆ,
ਠੀਕ ਹੈ, ਜੰਮ ਕੇ ਚੱਲਦਾ। ਤੇ ਬਾਕੀ ਦੇਖਾਂਗੇ ਬਾਹ ਬੂ ਕੇ ਬਾਈ ਤੋਂ ਲੈ ਕੇ ਆਵਾਂਗੇ।
ਠੀਕ ਆ ਜੀ। ਡੈਮੋ ਲਾ ਦਈਏ ਫਿਰ ਆਪਾਂ?
ਤੇ ਠੀਕ ਲੱਗ। ਹਾਂਜੀ ਹਾਂ, ਡੈਮੋ ਲਾ ਕੇ ਦੇਖਦੇ ਲਾ ਕੇ ਬਾਈ, ਬਾਹਣ ਵਾ ਕੇ ਦੇਖਦੇ ਆ।
ਡੈਮੋ ਲਾ ਦਈਏ? ਠੀਕ ਆ, ਪਾਣ ਬਾਗ।
ਨਹੀਂ ਸਹੀ ਲੱਗਿਆ।
ਠੀਕ ਆ,
ਮੇਰੇ ਕੋਲ ਵੀ ਅੱਠ ਸੌ ਬਵੰਜਾ ਬਾਈ, ਤੇਈ ਮਾਡਲ।
ਠੀਕ ਆ, ਠੀਕ ਆ। ਰੇਟ ਦਾ ਲਾ ਕੇ ਚੱਲੀਏ ਬਾਈ?
ਰੇਟ ਜਾਇਜ਼ ਆ ਬਾਈ, ਸਹੀ ਹੈ ਰੇਟ। ਹਾਂ, ਨਹੀਂ ਉਹਨਾਂ ਨੂੰ ਫਰਕ ਆ ਬਈ ਕੁਛ।
ਠੀਕ ਹੈ, ਪੂਰਾ ਟਰੈਕਟਰ ਦੇ ਨਾਲ ਜਿਵੇਂ ਆਪਾਂ ਬਈ ਉਹ ਕੋਈ ਵੀ ਆਪਾਂ ਮਾਰਕੀਟ 'ਚ ਚੱਲਦਾ ਟਰੈਕਟਰ ਕਰੀਏ ਨਾ, ਜੇ ਆਪਾਂ ਲੈਣ ਜਾਵਾਂਗੇ ਤਕਰੀਬਨ ਫੋਰ ਬਾਈ ਟੂ ਆਉਂਦਾ ਗਾ ਨਾ ਜੀ?
ਹੂੰ ਇੰਨੇ ਰੁਪਏ ਤਾਂ ਫੋਰ ਬਾਈ ਟੂ ਆਉਂਦਾ, ਇਹ ਫੋਰ ਬਾਈ ਆ।
ਸਹੀ ਗੱਲ ਹੈ।
ਨਹੀਂ ਸਹੀ।
ਆਪਾਂ ਜੇ ਇਹਦੇ ਨਾਲ ਆਪਾਂ ਫੋਰ ਬਾਈ ਫੋਰ ਦੇ ਨਾਲ ਫੋਰ ਬਾਈ ਟੂ ਵੀ ਰੱਖਾਂਗੇ ਤਾਂ ਦੋਨਾਂ ਦਾ ਰੇਟ ਸੇਮ ਹੋ ਜਾਊਗਾ ਨਾ?
ਹਾਂ, ਦੋਨਾਂ ਹਾਂ ਰੇਟ ਸੇਮ ਹੋਊਗਾ। ਨਹੀਂ ਨਹੀਂ ਸਹੀ, ਨਹੀਂ ਵਧੀਆ ਪਰਫੈਕਟ ਹੈ, ਸਹੀ ਹੈ।
ਠੀਕ ਆ ਬਾਈ,
ਚਲਾ ਕੇ ਦੇ
ਤਵੀਆਂ ਪਾ ਕੇ ਨਾ ਆਪਾਂ ਆਪਣੇ ਟਰੈਕਟਰ ਤੇ ਉੱਤੇ ਲੈ ਕੇ ਚੱਲਦੇ ਇਹਨੂੰ।
ਠੀਕ ਆ ਬਾਈ। ਤੇ ਆ ਬਾਈ ਦੇ ਪਿੰਡ ਆਪਾਂ ਡੈਮੋ ਵੀ ਲਾਵਾਂਗੇ।
ਚਲਾ ਕੇ ਦੇਖਣਾ ਕੋਈ।
ਠੀਕ ਆ ਬਾਈ, ਤੇ ਖਰੀਦੋ ਬਾਈ।
ਠੀਕ ਆ ਬਾਈ, thank you, ਧੰਨਵਾਦ ਤੁਹਾਡਾ ਬਹੁਤ।
ਠੀਕ ਆ ਬਾਈ, ਧੰਨਵਾਦ ਬਾਈ, ਕੰਗ੍ਰੈਚੁਲੇਸ਼ਨ ਤੁਹਾਨੂੰ।
ਠੀਕ ਹੈ।